Doctor B R Ambedkar mission youth power ਪਿੰਡ ਜਗਪਾਲਪੁਰ ਵੱਲੋਂ ਜਿੱਥੇ ਸਮੂਹ ਐਨ ਆਰ I ਵੀਰਾਂ, ਸਮੂਹ ਸੰਗਤ ਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਏ ਗਏ, ਉੱਥੇ ਪੂਰੇ ਪਿੰਡ ਵਿੱਚ ਹੀ ਜਗ੍ਹਾ ਜਗ੍ਹਾ ਬੂਟੇ ਲਗਾਏ ਗਏ ਤੇ ਪੂਰੇ ਹੀ ਇਲਾਕੇ ਵਿੱਚ ਬੂਟੇ ਵੰਡੇ ਵੀ ਗਏ। ਦਿਖਾਉਂਦੇ ਹਾਂ ਪੂਰੀ ਵੀਡੀਓ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਭਾਈ, ਆਪਣਾ ਕੀ ਨਾਮ ਹੈ?
ਮਨਪ੍ਰੀਤ ਜੀ।
ਮਨਪ੍ਰੀਤ ਜੀ, ਇਹ ਜਿੱਥੇ ਥੋੜਾ ਜਾਣਕਾਰੀ ਦਿਓਗੇ ਕਿਸ ਤਰ੍ਹਾਂ ਦੀ ਇਹ ਛਬੀਲ ਦਾ ਆਯੋਜਨ ਕੀਤਾ ਗਿਆ ਔਰ ਪੌਦੇ ਵੰਡੇ ਗਏ?
ਦੇਖੋ ਜੀ, ਅਸੀਂ ਮੁੰਡੇ ਨੇ ਸਾਰਿਆਂ ਨੇ ਰਲ ਕੇ Doctor B R Ambedkar mission youth power ਨੌਜਵਾਨ ਸਭਾ ਵੱਲੋਂ ਸਾਰਿਆਂ ਵੱਲੋਂ ਇਹ ਰਲ ਕੇ ਬਣਾਇਆ ਗਿਆ ਆ, ਜਿੱਥੇ ਅਸੀਂ ਇਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜੋਤੀ ਜੋਤ ਦਿਵਸ ਆ, ਉਹਨਾਂ ਨੂੰ ਅਧੀਨ ਰੱਖਦੇ ਹੋਏ ਅਸੀਂ ਅੱਜ ਆਪਣੇ ਜਲ ਸੇਵਾ ਤੇ ਪੌਦਿਆਂ ਦੀ ਸੇਵਾ ਜਿਹੜੀ ਆ ਉਹ ਲਗਾਈ ਆ ਜੀ।
ਜੀ।
ਇਹ ਸਾਰੇ ਪਿੰਡ ਦੇ ਪਿੰਡ ਦੇ ਸਹਿਯੋਗ ਨਾਲ ਤੇ ਨੌਜਵਾਨਾਂ ਦੇ ਸਹਿਯੋਗ ਨਾਲ ਲਾਈ ਆ ਜੀ।
ਸਰ, ਪੌਦੇ ਵੰਡਣਾ ਬਹੁਤ ਆਸਾਨ ਕੰਮ ਹੈਗਾ, ਲੇਕਿਨ ਇਹਨਾਂ ਨੂੰ ਪੁੱਤਾਂ ਵਾਂਗੂ ਪਾਲਣਾ ਪੋਸ਼ਣਾ ਪੈਂਦਾ ਵਾ। ਤੇ ਕੀ ਲੱਗਦਾ ਹੈ ਕਿ ਜਿਹਨਾਂ ਦੀ ਪੌਦੇ ਦੇ ਰਹੇ ਆ, ਇਹਨੇ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ?
ਸਾਂਭ ਸੰਭਾਲ ਜੀ, ਦੇਖੋ ਜੀ, ਆਉਣ ਵਾਲੇ ਯਾਤਰੀਆਂ ਨੂੰ ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇ ਰਹੇ ਹਾਂ, ਕਿਉਂਕਿ ਅ, ਗਰਮੀ ਦਾ ਤੁਹਾਨੂੰ ਪਤਾ ਟੈਂਪਰੇਚਰ ਬਹੁਤ ਵੱਧ ਰਿਹਾ ਆ ਤੇ ਉਹਦੇ ਨਾਲ ਦੇਖਣ ਨੂੰ ਆਇਆ ਆ, ਕਿਉਂਕਿ ਪਹਿਲਾਂ ਹੁੰਦਾ ਸੀਗਾ ਅਟੈਕ ਜਿਹੜੇ ਆ ਵੀ ਓਵਰ ਏਜ ਨੂੰ ਆਉਂਦੇ ਸੀਗੇ। ਅੱਜ ਕੱਲ੍ਹ ਦੇਖਿਆ ਜਾ ਰਿਹਾ ਜਿੱਦਾਂ ਵੀ ਆਪਣੀ ਜਿਹੜੀ ਥੋੜ੍ਹੀ ਏਜ ਦੇ ਵੀ ਬੱਚੇ ਆ ਜਿਹੜੇ, ਉਹਨਾਂ ਨੂੰ ਵੀ ਅਟੈਕ ਆ ਰਿਹਾ, ਕਿਉਂਕਿ ਗਰਮੀ ਦਾ ਟੈਂਪਰੇਚਰ ਵੱਧ ਰਿਹਾ। ਇਸ ਕਰਕੇ ਆਪਾਂ ਪੌਦੇ ਇਸ ਕਰਕੇ ਵੰਡ ਰਹੇ ਹਾਂ ਕਿਉਂਕਿ ਆਕਸੀਜਨ ਵੱਧ ਸਕੇ ਤੇ ਤਾਪਮਾਨ ਜਿਹੜਾ ਟੈਂਪਰੇਚਰ ਆ ਉਹ ਘਟੇ।
ਸੋ ਜਿਹੜੀ ਆਪਣੀ ਯੂਥ ਪਾਵਰ ਹੈਗੀ ਆ, ਕਾਫੀ ਅੱਛਾ ਉਪਰਾਲਾ ਕੀਤਾ ਗਿਆ, ਕਾਫੀ ਅ, ਲੋਕਾਂ ਨੇ ਵੀ ਰੁਝਾਨ ਦਿਖਾਇਆ ਹੈਗਾ, ਖਾਸ ਤੌਰ ਤੇ ਨੌਜਵਾਨਾਂ ਨੇ।
ਹਾਂਜੀ,
ਯੂਥ ਪਾਵਰ ਬਾਰੇ ਹੋਰ ਜਾਣਕਾਰੀ ਦਿਓ, ਪਾਵਰ ਕਿਸ ਤਰ੍ਹਾਂ ਕੰਮ ਕਰ ਰਹੀ ਹੈ ਲੋਕ ਹਿੱਤਾਂ ਲਈ?
ਦੇਖੋ ਜੀ, ਸਾਡਾ ਸਾਡਾ ਯੂਥ ਪਾਵਰ ਜਿਹੜਾ ਆ, ਪੂਰੇ ਪਿੰਡ ਦੇ ਨਗਰ ਦੇ ਜਿੰਨੇ ਵੀ ਮੁੰਡੇ ਹੈਗੇ ਆਪਣੇ, ਇਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਆ। ਕੋਈ ਵੀ ਬੱਚਾ ਆ ਜਾਂ ਨੌਜਵਾਨ ਕੋਈ ਉਹ ਉੱਚੀ ਉਮਰ ਦਾ ਆ ਜਾਂ ਛੋਟੀ ਦਾ ਆ, ਕਿਸੇ ਤੋਂ ਇੱਧਰ ਉੱਧਰ ਹੋ ਕੇ ਕੰਮ ਨਹੀਂ ਕਰਦਾ, ਸਲਾਹ ਨਾਲ ਸਾਰੇ ਕੰਮ ਕਰਦੇ ਆ। ਕੰਮ ਅਸੀਂ ਉਹ ਕਰਨਾ ਆ ਜਿਹੜਾ ਸ਼ਲਾਘਾਯੋਗ ਹੋਵੇ, ਠੀਕ ਆ ਜੀ।
ਜੀ।
ਤੇ ਸਾਰੇ ਸਾਡੇ ਮੁੰਡੇ ਵਧੀਆ ਆ, ਅਸੀਂ ਰੁਪਈਆ ਰੁਪਈਆ ਜੋੜ ਕੇ ਜਿੰਨਾ ਵੀ ਸਹਿਯੋਗ ਕੋਈ ਕਰਦਾ ਆ ਤੇ ਨਗਰ ਨਿਵਾਸੀਆਂ ਦੀ ਸਹਿਯੋਗ ਨਾਲ ਇਹ ਇੱਦਾਂ ਦੇ ਉਪਰਾਲੇ ਅਸੀਂ ਕਰਦੇ ਰਹਿੰਦੇ ਹਾਂ ਜੀ।
ਸਰ, ਪਿੱਛੇ ਜਿਹੜੇ ਨੌਜਵਾਨਾਂ ਨੇ ਰੁਝਾਨ ਦਿਖਾਇਆ, ਅਸੀਂ ਹੁਣੇ ਦੇਖਿਆ ਪਿੱਛੇ ਛੋਟੇ ਛੋਟੇ ਬੱਚੇ ਵੀ ਕਾਫੀ ਸੇਵਾ ਨਿਭਾ ਰਹੇ ਆ।
ਹਾਂਜੀ ਜੀ।
ਇਹਨਾਂ ਨੂੰ ਕੌਣ ਕੌਣ ਉਤਸ਼ਾਹਿਤ ਪ੍ਰੇਰਿਤ ਕਰਦਾ ਫਿਰ?
ਸਾਡੇ ਇਹ ਦੇਖੋ ਜੀ, ਅਸੀਂ ਜਿੱਦਾਂ ਸ਼ੁਰੂ ਕੀਤਾ ਸੀਗਾ Doctor Ambedkar Mission Youth Power ਅਸੀਂ ਸ਼ੁਰੂ ਕੀਤਾ ਸੀਗਾ, ਇਹ ਸਾਡੇ ਵੱਲੋਂ ਦੇਖ ਕੇ ਹੀ ਬੱਚਿਆਂ ਦੇ ਵਿੱਚ ਇੰਨਾ ਕੁ ਜੋਸ਼ ਸਾਨੂੰ ਇਹਨਾਂ ਨੂੰ ਸਮਾਂ ਕੇ ਦੇਖਣ ਨੂੰ ਇਹਨਾਂ ਤੋਂ ਮਿਲ ਰਿਹਾ ਆ ਵੀ ਸਾਡੇ ਨਾਲੋਂ ਜ਼ਿਆਦਾ ਜੋਸ਼ ਜਿਹੜਾ ਇਹ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ। ਤੁਸੀਂ ਦੇਖ ਸਕਦੇ ਹੋ ਉਧਰ ਦੇਖੋ, ਸਾਡੇ ਨਾਲੋਂ ਬੱਚੇ ਜ਼ਿਆਦਾ ਅਗਾਂਹ ਹੋ ਕੇ ਆਪਣੇ ਆਉਣ ਜਾਣ ਵਾਲੇ ਯਾਤਰੀਆਂ ਨੂੰ ਤੇ ਰਾਹੀਆਂ ਨੂੰ ਰੋਕ ਰੋਕ ਕੇ ਠੰਡੇ ਮਿੱਠੇ ਜਲ ਦੀ ਸੇਵਾ ਜਿਹੜੀ ਕਰ ਰਹੇ ਆ ਜੀ।
ਫਰੇਮ ਖਰਾਬ ਹੁੰਦਾ। ਸੋ ਕੁਝ ਆਉਣ ਵਾਲੇ ਜਿਹੜੇ ਏਜੰਡੇ ਤੈਅ ਕੀਤੇ ਗਏ ਆ ਯੂਥ ਪਾਵਰ ਵੱਲੋਂ, ਉਹ ਦੱਸੋਗੇ ਕੁਝ ਆਉਣ ਵਾਲੇ ਸਮੇਂ ਵਿੱਚ ਕੀ ਕੀਤਾ ਜਾਏਗਾ ਲੋਕ ਹਿੱਤਾਂ ਲਈ?
ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੀ ਅਸੀਂ ਜਿੱਦਾਂ ਮੰਨ ਲਓ ਇੱਦਾਂ ਦੀਆਂ ਸੇਵਾਵਾਂ ਨਿਭਾਉਣ ਨਿਭਾਉਂਦੇ ਰਹਿੰਦੇ ਹਾਂ ਕਿ ਜਿੱਦਾਂ ਗੁਰੂ ਘਰ ਨੂੰ ਲੈ ਕੇ ਜਾਂ ਉੱਦਾਂ ਕੋਈ ਸਮਾਜ ਸੇਵਾ ਹੋਵੇ, ਅਸੀਂ ਸ਼ਗਨ ਸਕੀਮ ਵੀ ਦਿੰਦੇ ਹਾਂ ਲੜਕੀਆਂ ਨੂੰ। ਜਿੱਦਾਂ ਕਿਸੇ ਲੜਕੀ ਦਾ ਵਿਆਹ ਸ਼ਾਦੀ ਹੋਵੇ, ਉਹਨਾਂ ਨੂੰ ਸ਼ਗਨ ਸਕੀਮ ਚੱਲਦੀ ਆ। ਅਤੇ ਕੋਈ ਮਾਤੜ ਸਾਥੀ ਆ, ਜਿੱਦਾਂ ਮੰਨ ਲਾ ਐਜੂਕੇਸ਼ਨ ਤੋਂ ਨਹੀਂ ਜ ਪ੍ਰਾਪਤ ਕਰ ਸਕਦਾ ਜਾਂ ਮਨੀ ਦੀ ਪ੍ਰੋਬਲਮ ਆ, ਉਹ ਅਸੀਂ ਆਪਣੇ ਯੂਥ ਪਾਵਰ ਵੱਲੋਂ ਇਕੱਠਾ ਕਰਕੇ ਉਹਨਾਂ ਨੂੰ ਸਹਾਇਤਾ ਕਰਦੇ ਹਾਂ ਜੀ। ਇਹ ਸਾਰੇ ਨਗਰ ਵੱਲੋਂ ਅਤੇ ਸਾਡੇ ਨੌਜਵਾਨ ਸਭਾ ਵੱਲੋਂ ਜੀ ਕੀਤਾ ਜਾਂਦਾ ਆ।
ਅ, ਸਾਬਕਾ ਬਲਾਕ ਸੰਮਤੀ ਮੈਂਬਰ ਜੋ ਕਿ ਪਿੰਡ ਦੇ ਮੋਹਤਬਰ ਹੈਗੇ ਕੁਲਦੀਪ ਸਿੰਘ ਮਾਹੀ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਚੈਨਲ ਵਿੱਚ।
Thank you ਭਰਾ ਸਾਹਿਬ, ਤੁਸੀਂ ਪਿੰਡ ਸਾਡਾ ਤੁਹਾਡਾ ਧੰਨਵਾਦ ਆ।
ਸੋ ਬੜਾ ਅੱਛਾ ਉਪਰਾਲਾ ਹੈ ਜੀ, ਕੁਝ ਜਾਣਕਾਰੀ ਦਿਓ।
ਹਾਂਜੀ, ਸਾਡੇ ਯੂਥ ਪਾਵਰ ਜਿਹੜੀ ਮੁੰਡਿਆਂ ਅੰਬੇਦਕਰ ਸਾਹਿਬ ਦੇ ਨਾਂ ਤੇ ਬਣਾਈ ਹੋਈ ਆ, ਇਹ 'ਚ ਉਪਰਾਲਾ ਸਾਡੇ ਮੁੰਡੇ ਕਰਦੇ ਰਹਿੰਦੇ ਆ। ਸਾਡੇ ਐਨ ਆਰ I ਭਰਾ ਆ ਜੁੜੇ ਹੋਏ, ਜਿਹੜੇ ਸਾਡੇ ਨਾਲ ਇਹਦੀ ਹੈਲਪ ਸਾਡੀ ਕਰਦੇ ਆ ਹਰ ਟਾਈਮ। ਉਹਨਾਂ ਉਪਰਾਲੇ ਨਾਲ ਤੇ ਇਹਨਾਂ ਨੌਜਵਾਨਾਂ ਦੀ ਹੈਲਪ ਨਾਲ ਸਾਰੇ ਕੀਤੇ ਆ। ਜਿਹਦੇ ਨਾਲ ਹੀ ਅੱਜ ਅਸੀਂ ਬੂਟਿਆਂ ਦਾ ਜਿਹੜਾ ਉਹ ਵੀ ਲੰਗਰ ਲਗਾਇਆ।
ਅੱਛਾ, ਸੋ ਕਿੰਨੇ ਕੁ ਪੌਦੇ ਜਿਹੜੇ ਵੰਡੇ ਜਾਣਗੇ?
ਅੱਜ ਦੋ ਸੌ ਪੌਦਾ ਲਿਆਂਦਾ ਜੀ ਵੰਡਣ ਲਈ ਅਸੀਂ।
ਇਹ ਸਿਰਫ ਪਿੰਡ ਵਾਲਿਆਂ ਨੂੰ ਵੰਡੇ ਜਾਂ ਬਾਹਰ ਦੇ ਲੋਕਾਂ ਨੂੰ?
ਬਾਹਰਲੇ ਵੀ, ਬਾਹਰ ਨਾਲ।
ਸੋ ਕੀ ਲੱਗਦਾ ਕਿਸ ਤਰ੍ਹਾਂ ਪਾਲਣ ਪੋਸ਼ਣ ਕਰਨਾ ਚਾਹੀਦਾ? ਬੂਟੇ ਲੈ ਜਾਂਦੇ ਲੋਕੀ ਪਰ ਇਹਨਾਂ ਦੇ ਪਾਲਣ ਪੋਸ਼ਣ ਨਹੀਂ ਕਰਦੇ।
ਦੇਖੋ ਜੀ, ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਦੀ। ਜਿਸ ਹਿਸਾਬ ਨਾਲ ਹੁਣ ਆਪਣੇ ਟੈਂਪਰੇਚਰ ਹੋਇਆ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪਬਲਿਕ ਜੇ ਇਹਨਾਂ ਨੂੰ ਜਿੱਦਾਂ ਅਸੀਂ ਦੇ ਦਿੱਤੇ ਇਹਨਾਂ ਨੂੰ ਲਾ ਕੇ ਇਹਨਾਂ ਦਾ ਪਾਲਣ ਪੋਸ਼ਣ ਜਿੱਦਾਂ ਬੱਚਿਆਂ ਦਾ ਕਰੀਦਾ, ਇਸ ਤਰ੍ਹਾਂ ਇਹਨਾਂ ਬੂਟੇ ਦਾ ਕਰਨਾ ਚਾਹੀਦਾ।
ਸੋ ਬੂਟੇ ਸਾਰੇ ਛਾਂਦਾਰ ਆ ਜਾਂ ਫਲਦਾਰ ਬੂਟੇ ਵੀ ਆ?
ਫਲਦਾਰ ਸ਼ਾਨਦਾਰ ਬੂਟੇ ਆ ਜੀ ਸ਼ਾਮ ਨੂੰ।
ਸਰ, ਥੋੜਾ ਛਬੀਲ ਬਾਰੇ ਜਾਣਕਾਰੀ ਦਿਓਗੇ? ਪਿੱਛੇ ਕਾਫੀ ਰਸ਼ ਪਿਆ ਹੋਇਆ, ਕਿਹਨਾਂ ਦੇ ਸਹਿਯੋਗ ਨਾਲ ਛਬੀਲ ਲਗਾਈ ਗਈ?
ਹਾਂਜੀ ਹਾਂਜੀ, ਇਹ ਸਾਡੇ ਅੰਬੇਦਕਰ ਯੂਥ ਮਿਸ਼ਨ ਪਾਵਰ ਜਿਹੜੀ ਮੁੰਡੇ ਨੌਜਵਾਨ ਸਭਾ ਸਾਡੀ, ਉਹਨਾਂ ਵੱਲੋਂ ਲਗਾਈ ਗਈ ਹੈ ਜੀ, ਆਪਣੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ।
ਹਰ ਸਾਲ ਲਗਾਈ ਜਾਂਦੀ
ਹਾਂਜੀ ਹਾਂਜੀ, ਹਰੇਕ ਸਾਲ ਜੀ, ਤੇ ਐਨ ਆਰ I ਸਾਡੇ ਜਿਹੜੇ N R I ਗਏ, ਉਹਨਾਂ ਦੇ ਸਹਿਯੋਗ ਨਾਲ ਵੀ।
ਜਿਹੜੀ doctor Doctor B R Ambedkar Mission Youth Power ਹੈਗੀ ਆ, ਇਸ ਬਾਰੇ ਥੋੜੀ ਜਾਣਕਾਰੀ ਦਿਓ
ਹਾਂਜੀ ਹਾਂਜੀ, ਇਹ ਸਾਡੀ ਜਿਹੜੀ ਸੰਸਥਾ ਬਣੀ ਹੋਈ ਹੈ, ਇਹਦੇ ਵਿੱਚ ਜਿੱਦਾਂ
ਜੀ।
ਕੁੜੀਆਂ ਦੇ ਵਿਆਹ ਹੁੰਦੇ ਆ, ਸ਼ਗਨ ਸਕੀਮ ਆ, ਉਹਦੇ ਵਿੱਚ ਕੀਤੀ ਹੋਈ ਆ। ਜੇ ਕਿਸੇ ਪੜ੍ਹਾਈ ਦੀ ਕੋਈ ਖਰਚਾ ਉਹਦੇ ਵਿੱਚ ਕਰੀਦਾ ਜੀ।
ਜੀ।
ਜੇ ਕਿਸੇ ਕੋਈ ਹੋਰ ਹੈਲਪ ਵੀ ਆ, ਸਾਰੀਆਂ ਸਾਡੇ ਕਰਦੇ ਆ ਮੁੰਡੇ ਨੌਜਵਾਨ ਲੱਗੇ ਇੱਥੇ।
ਸੋ ਆਉਣ ਵਾਲੇ ਸਮੇਂ ਵਿੱਚ ਹੋਰ ਕੋਈ ਨਵੇਂ ਏਜੰਡੇ ਵੀ ਤੈਅ ਕੀਤੇ ਗਏ ਆ ਲੋਕ ਲੋਕ ਭਲਾਈ ਲਈ?
ਹਾਂਜੀ ਸਾਡੇ ਹਾਂਜੀ, ਨੌਜਵਾਨਾਂ 'ਤੇ ਕਾਫੀ ਕੀਤੇ ਹੋਏ ਆ ਜੀ, ਜੋ ਅਗਲੇ ਥੋੜ੍ਹੇ ਇੱਕ ਦੋ ਮਹੀਨੇ ਵਿੱਚ ਅਸੀਂ ਉਹ ਕਰਨ ਲੱਗੇ ਆ ਜੀ।
ਸੋ ਪਿੰਡ ਦੇ ਨੌਜਵਾਨ ਕਿੱਦਾਂ ਅਹ, ਰੁਝਾਨ ਦਿਖਾਉਂਦੇ ਇਸ- ਇਹਨਾਂ ਕੰਮਾਂ 'ਚ?
ਬਹੁਤ ਵਧੀਆ ਜੀ, ਤੁਸੀਂ ਪੰਡਾਰੀ ਸਾਹਿਬ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਬੱਚਾ ਬੱਚਾ ਜਿਹੜਾ ਵੀ ਉਹ ਵੀ ਨਾਲ ਸਾਡੇ ਨਾਲ ਮੋਢਾ ਮੋਢਾ ਜੋੜ ਖੜਾ ਜੀ ਇਸ ਟਾਈਮ।
ਸਾਡੇ ਨੌਜਵਾਨਾਂ ਦਾ ਉਤਸ਼ਾਹ ਇਹਦਾ ਤੁਹਾਡੇ ਸਾਹਮਣੇ ਦੇਖਣ ਨੂੰ ਆਉਂਦਾ।
ਸੋ ਕੀ ਅਪੀਲ, ਕੀ ਮੈਸੇਜ ਹੈ ਪਿੰਡ ਦੇ ਨੌਜਵਾਨਾਂ ਨੂੰ, ਪੀੜ੍ਹੀ ਨੂੰ, ਕਿ ਕਿਸ ਤਰ੍ਹਾਂ ਨਸ਼ਿਆਂ ਨੂੰ ਤਿਆਗ ਕੇ ਇੱਧਰਲੇ ਰਸਤੇ ਤੇ ਆਉਣ?
ਦੇਖੋ ਜੀ, ਇਹੀ ਹੈ ਜੀ, ਜਿਹੜੇ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਆ, ਜਿਹੜੇ ਹੋਰ ਕੰਮ ਆ, ਸਮਾਜ ਭਲਾਈ ਦੇ ਕੰਮ ਆ ਜਾਂ ਹੋਰ ਆਪਣੇ ਹੈਗੇ ਆ, ਉਹਨਾਂ ਵਿੱਚ ਸਹਿਯੋਗ ਕਰਨਾ ਚਾਹੀਦਾ ਜੀ।
ਜੀ, ਸੋ ਆਹ ਪਿੱਛੇ ਸਾਰੇ ਬਜ਼ੁਰਗ ਬੈਠੇ ਹੈਗੇ, ਇਹ ਵੀ ਇਸ ਛਬੀਲ ਵਿੱਚ ਹੀ ਸ਼ਿਰਕਤ?
ਹਾਂਜੀ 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 ਸਾਡੇ ਪਿੰਡ ਦੇ ਬਜ਼ੁਰਗ ਵੀ ਇੱਥੇ ਹੀ ਇੱਥੇ।
ਜੀ ਜੀ ਤੇ ਗੱਲਬਾਤ ਕਰ ਲਈ, ਧੰਨਵਾਦ।
Thank you.